ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਏ ਆਪਾਂ ਸਰਹੰਦ ਅਨਾਜ ਮੰਡੀ ਮਾ। ਆਪਣੀ ਨਿਕਲੀ ਤੀ ਬਾਈ ਸਬਸਿਡੀ ਇਸਕੀ ਮਲਚਰ ਕੀ, ਜਿਹੜਾ ਆਪਾਂ ਨੇ ਮੈਸ਼ੋ ਕੰਪਨੀ ਦਾ ਲਿਆ। ਉਰੇ ਆਪਣੀ ਡੀਲਰਸ਼ਿਪ ਹੈ ਇਸਕੀ ਬਾਈ ਕੀ, ਗ੍ਰੀਨ ਲੈਂਡ ਐਗਰੀਕਲਚਰ ਐਪਲੀਮੈਂਟ ਦੇ ਕੇ ਨਾਂ ਪਰ, ਜਸਵੀਰ ਸਿੰਘ ਭੈਣੀ। ਇਹ ਆਪਣਾ ਫਤਿਹਗੜ੍ਹ ਸਾਹਿਬ ਹੈ ਸਰਹੰਦ ਅਨਾਜ ਮੰਡੀ ਮਾ। ਬਾਈਆਂ ਬਾ ਇੱਕ ਦਸ਼ਮੇਸ਼ ਕੀ ਡੀਲਰਸ਼ਿਪ ਹੈ, ਇੱਕ ਲੈਂਡ ਫੋਰਸ ਨਾ ਦਸ਼ਮੇਸ਼ ਮਲੇਰਕੋਟਲੇ ਕੀ, ਹਰ ਇੱਕ ਇੰਟਰਨੈਸ਼ਨਲ। ਜਿਹੜਾ ਲੁਧਿਆਣੇ ਵਾਲੇ ਆ, ਇਹਨਾਂ ਕੀ ਇੰਪਲੀਮੈਂਟਾਂ ਕੀ ਡੀਲਰਸ਼ਿਪ ਹੈ ਬਾਈ ਬਾ। ਇੱਕ ਬਾਈ ਬਾ ਹੈ ਸਰਬਣ ਸਿੰਘ ਸੰਗਰੀ ਵਾਲਿਆਂ ਕੀ। ਬਾਕੀ ਆਪਾਂ ਨੇ ਲਿਆ ਇਹ, ਆਪਾਂ ਨੇ ਉਹ ਲਿਆ ਬਾਈ ਮੈਸ਼ੋ ਕੰਪਨੀ ਦਾ ਮਲਚਰ ਅੱਠ ਫੁੱਟਾ। ਇਹ ਬਾਈ ਅੱਠ ਫੁੱਟ ਅੰਦਰ ਅੰਦਰ ਕਵਰ ਕਰਾਇਆ। ਹੋਰ ਵੀ ਕਈ ਦੇਖੇ ਤੇ, ਲੈਂਡ ਫੋਰਸ ਕਾ ਵੀ ਦੇਖਿਆ ਤਾਂ ਬਾਈ, ਲਿਮਕਨ ਕਾ ਵੀ ਦੇਖਿਆ ਤਾ। ਆਪਣੇ ਇੱਕ ਯਾਰ ਮਿੱਤਰ ਨੇ ਲਿਮਕਨ ਕਾ ਵੀ ਲਿਆ ਹੈ। ਜਾਣੀ ਉਹ ਚੱਲ ਆਪਾਂ ਨੂੰ ਠੀਕ ਲੱਗਿਆ ਹੈ ਵੀ ਬਜਟ ਮਾ ਹੈ, ਆਪਣੇ ਨੇੜੇ ਵੀ ਹੈ। ਚਲੋ ਆਪਾਂ ਨੇ ਉਹ ਲਿਆ ਜੀ। ਆ ਰਿਹਾ ਜੀ ਆਪਣਾ ਟਰੈਕਟਰ। ਅੱਗੇ ਕੀ ਦੇਖੇ ਆ ਜੀ ਤੁਹਾਨੂੰ ਜਾਣਕਾਰੀ, ਟਰੈਕਟਰ ਆਣ ਦਿਓ ਆਪਣਾ।
ਕਿਹੜਾ ਦੇ ਲੈ ਇਹਨੂੰ, ਜੈਕ ਨੂੰ ਕਿਹੜਾ ਦੇ।
ਚਲੋ ਚਲੋ, ਪਿੱਛੇ ਨੂੰ ਜੀ।
ਪਿੱਛੇ ਚੱਲ। ਚੱਲ ਮਾੜਾ ਲਿਫਟ ਚੱਕ। ਗਰੀਸ ਗੰਨ ਵੀ ਆ ਗਈ।
ਕੀ ਗੱਲ?
ਸੁਪਰ ਸੀਡਰ ਨਾਲ ਵੀ ਆਉਂਦੀ ਹੈ ਬਾਈ।
ਕੱਸਦੇ ਇਹਦੇ ਪੈਰ ਕੁੜੇ।
ਆਪਣੇ ਕਿਤਨਾ ਚੱਕ ਹੁੰਦਾ ਉੱਪਰ ਇਹਦਾ? ਹਾਲੇ ਵੜਦੇ ਵੀ ਆ ਪੱਟੀ ਨੂੰ।